ਆਏ ਮੈਦਾਨੇ ਜੰਗ ਵਿੱਚ ਆ। ਉਧਰ ਸ਼ਾਹ ਜਮਾਲ ਖਾਨ ਵੀ ਨਾਮੀ ਜਰਨੈਲ ਹੈ, ਇਧਰ ਬਾਬਾ ਦੀਪ ਸਿੰਘ ਉੱਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀਆਂ ਰਹਿਮਤਾਂ ਦੇ ਬਾਬਾ ਜੀ ਨੇ ਵੰਗਾਰ ਵੇਖੀ ਸਾਹਮਣੇ ਜਮਾਲ ਖਾਨ ਦੀ। ਬਾਬਾ ਜੀ ਦੇ ਦਿਲ ਵਿੱਚ ਆਇਆ ਵੀਰਤਾ ਦਾ ਭੁਚਾਲ।
ਵਾਹ।
ਬਾਬਾ ਜੀ ਦੇ ਡੋਲੇ ਫੜਕੇ ਨੇ, ਮੁੱਖ ਤੋਂ ਪੜਿਆ ਦੇਸ਼ ਸ਼ਿਵਾ ਬਰਮੋਏ ਸ਼ੁਭ ਕਰਮਨ ਤੇ ਕਬਹੂ ਨਾ ਨਾ ਡਰੂ ਅਰਸੋ ਜਬ ਜਾਏ ਜ਼ਰੂ, ਨਿਸ਼ਚੈ ਕਰ ਆਪਣੀ ਜੀਤ ਕਰੂ।
ਹੋਏ ਟਰੂੰ,
ਬਾਬਾ ਦੀਪ ਸਿੰਘ ਜੀ ਨੇ ਪਾ ਕੇ ਮੱਥੇ ਤੇ ਗੈਰਤ ਦੀ ਕੂੜੀ ਕਰਕੇ ਨੇਤਰ ਲਾਲ ਗਿਆਰਾਂ ਵਰਗੇ, ਜਿਵੇਂ ਸ਼ਾਹ ਜਮਾਲ ਖਾਨ ਦੇ ਨਾਲ ਬਾਬਾ ਦੀਪ ਸਿੰਘ ਜੀ ਨੇ ਇੱਕ ਭਰਵਾਂ ਵਾਰ ਕੀਤਾ। ਸੁਣੀਏ ਪਿਆਰ ਦੇ ਨਾਲ ਉਸ ਵੇਲੇ ਦਾ ਸੀਨ, ਪਿੰਡ ਖਾਪੜਖੇੜੀ ਵਾਲਾ ਢਾਡੀ ਉਹਦਾ।
ਦੋਵੇਂ ਜੁੱਟ ਪਏ ਹੋ ਕੋਈ ਦਿਨ ਖੇਡ ਲੈ, ਮੌਜਾਂ ਤੈਂ ਛਿਪ ਜਾਵਣਾ ਓ ਚੰਦ ਦੇ ਚਾਨਣਾ।
ਮਾਣ ਲੈ,
ਦੋਵੇਂ ਜੁੱਟ ਪਏ ਤਣੀ ਤਲਵਾਰ ਦੇ, ਸਾਂਭੇ ਜੋਧਿਆਂ ਥੀ
ਹਥਿਆਰ,
ਲੈਂਦੇ ਮੱਲ ਜੋ ਅਖਾੜੇ ਵਿੱਚ ਫੇਰੀਆਂ। ਲੈਂਦੇ ਮੱਲ ਜੋ ਅਖਾੜੇ ਵਿੱਚ ਉਧਰ ਧੌਂਸਿਆਂ ਨੇ ਪਾਈ ਕੁਮਕਾਰ, ਜੋਧਾ ਭੀਮ ਸਰਾਸੰਧ ਨੇ ਆਰੰਭਿਆ।
ਫੇਰੀਆਂ,
ਜੋਤ ਭੀਮ ਜਰਾ ਸੰਤ ਨੇ ਆਏ ਵੇਖਣ ਨੂੰ ਕ੍ਰਿਸ਼ਨ ਮੁਰਾਰ, ਜਾ ਭੀਮ ਦਰਯੋਧਨ ਟੱਕਰੇ।
ਆਰੰਭਿਆ,
ਜਾਂ ਭੀਮ
ਦਰਯੋਧਨ ਟੱਕਰੇ,
ਡਾਡਾ ਖੁਰਜਾਂ ਦਾ ਹੋਇਆ ਖੜਕਾਰ, ਤੇਗਾਂ ਢਾਲਾਂ ਹੋ ਮੇਰੀ ਦਾਦੇ ਓਏ, ਤੇਗਾਂ ਢਾਲਾਂ ਤੇ ਇਸ ਤਰ੍ਹਾਂ ਜਿਵੇਂ ਘਾੜ ਕੜਨ ਠਠਿਆਰ।
ਕਾਰ ਪੈਂਦੀਆਂ
ਦੋਵੇਂ ਵਾਰ ਬਚਾ ਕੇ ਮਾਰਦੇ, ਵਾਰ ਬਚਾ ਕੇ ਹੋ ਸੂਰਮੇ ਪੱਬਾਂ ਦੇ ਪਾਰ।
ਮਾਰਦੇ,
ਜਿਵੇਂ ਬਦਲਾਂ 'ਚ ਭਿੜਦੀਆਂ ਜਿਵੇਂ ਬਦਲਾਂ 'ਚ ਭਿੜਦੀਆਂ ਤਲਵਾਰ ਨਾਲ ਠੇਕੇ ਤਲਵਾਰ।
ਬਿਜਲੀਆਂ, ਬਿਜਲੀਆਂ,
ਆਖਰ ਜੋਸ਼ ਵਿੱਚ ਐਸਾ ਆਣ ਕੇ, ਆਖਰ ਜੋਸ਼ ਵਿੱਚ ਐਸਾ ਸਾਂਝਾ ਚੱਲਿਆ ਦੋਆਂ ਦਾ ਵਾਰ।
ਆਣ ਕੇ,
ਸੀਸ ਦੁਆਂ ਦੇ ਤੜਾਂ ਤੋਂ ਲੱਥ ਸੀਸ ਦੁਆਂ ਦੇ ਤੜਾਂ ਤੋਂ ਸਖਣੇ ਡਿੱਗੇ ਮੂੰਹ ਦੇ ਪਾਰ।
ਗਏ, ਲੱਥ ਗਏ,
ਯਾਦ ਰਹਿੰਦੀਆਂ ਰਹਿੰਦੀਆਂ
ਜੋਧਿਆਂ ਤੇਰੀਆਂ, ਹਾਂ ਜੀ ਹਾਂ ਵਾਲਾ ਤੁਰੀਆਂ ਜਾ ਹਾਂ।
ਸ਼ਾਹ ਜਮਾਲ ਦਾ ਤੇ ਬਾਬਾ ਦੀਪ ਸਿੰਘ ਜੀ ਦਾ ਭਰਵਾ ਸਾਂਝਾ ਵਾਰ ਚੱਲਿਆ। ਦੋਵਾਂ ਜਰਨੈਲਾਂ ਦੇ ਸੀਸ ਧੜ ਦੇ ਨਾਲ ਜੁਦਾ ਹੋਏ। ਅਖੀਰ।